ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਦੀਪਿੰਦਰ ਸਿੰਘ ਭੋਲਾ ਜੀ। ਮੈਂ ਖਰੜ ਨਿਵਾਸੀ, ਕਾਫੀ ਲੰਬੇ ਸਮੇਂ ਤੋਂ ਸੈਕਟਰ ਇੱਕ ਸੌ ਚੌਵੀ ਚ ਰਹਿ ਰਿਹਾ ਜੀ, ਖਰੜ ਡਿਸਟ੍ਰਿਕਟ ਮੋਹਾਲੀ ਚ ਰਹਿੰਦਾ ਜੀ। ਪੰਜਾਬ ਸਰਕਾਰ ਨੇ ਜੋ ਸਭ ਤੋਂ ਪਹਿਲਾਂ ਜੋ ਇਹਨਾਂ ਨੇ ਐਲਾਨ, ਜੋ ਵਾਅਦਾ ਕੀਤਾ ਸੀ ਜਨਤਾ ਦੇ ਨਾਲ, ਪਬਲਿਕ ਦੇ ਨਾਲ ਜੋ ਵਾਅਦਾ ਕੀਤਾ ਸੀਗਾ, ਉਹ ਸੀ ਬਿਜਲੀ ਦੇ ਬਿੱਲ ਜ਼ੀਰੋ ਦਾ, ਜੋ ਕਿ ਪੰਜਾਬ ਸਰਕਾਰ ਦੀ ਪਹਿਲੀ ਪ੍ਰਾਪਤੀ ਇਹ ਹੈ ਕਿ ਜੋ ਇਹਨਾਂ ਨੇ ਕਿਹਾ ਉਹ ਇਹਨਾਂ ਨੇ ਪੂਰਾ ਕੀਤਾ। ਜਿਵੇਂ ਕਿ ਛੇ ਸੌ ਯੂਨਿਟਾਂ ਦੋ ਮਹੀਨੇ ਦੀ ਦਿੱਤੀਆਂ ਸੀ, ਹਰ ਵਰਗ ਦੇ ਬੰਦੇ ਨੂੰ ਇਹਨਾਂ ਨੇ ਦੇਣੀਆਂ ਸੀਗੀਆਂ, ਜੋ ਕਿ ਪੰਜਾਬ ਸਰਕਾਰ ਨੇ ਹਰ ਵਰਗ ਦੇ ਬੰਦੇ ਨੂੰ ਇਹਨਾਂ ਨੇ ਦੋ ਸੌ ਯੂਨਿਟਾਂ ਇਹਨਾਂ ਨੇ ਜਾਂ ਛੇ ਸੌ ਯੂਨਿਟਾਂ ਕਹਿ ਲਓ ਹੈ ਨਾ, ਇਹਨਾਂ ਨੇ ਫ੍ਰੀ ਦਿੱਤੀਆਂ, ਕਿ ਜੋ ਇਸ ਬੜਾ ਹੀ ਸ਼ਲਾਘਾਯੋਗ ਕਦਮ ਹੈ। ਠੀਕ ਹੈ, ਹਰ ਵਰਗ ਦੀ ਮੈਂ ਜੇ ਗੱਲ ਕਰਾਂ ਤੇ ਛੇ ਸੌ ਯੂਨਿਟਾਂ ਬਹੁਤ ਹੁੰਦੀਆਂ। ਜਿਵੇਂ ਪਹਿਲਾਂ ਕੀ ਬਿਜਲੀ ਦੇ ਕੱਟ ਵਗੈਰਾ ਬਹੁਤ ਲੱਗਦੇ ਸੀ, ਹੁਣ ਚੌਵੀ ਘੰਟੇ ਬਿਜਲੀ ਰਹਿੰਦੀ ਹੈ, ਭਾਵੇਂ ਰਾਤ ਦੀ ਗੱਲ ਕਰ ਲਓ, ਭਾਵੇਂ ਆਪਾਂ ਸਵੇਰ ਦੀ ਗੱਲ ਕਰ ਲਈਏ। ਬਹੁਤ ਹੀ ਆਪਣਾ ਵੱਡਾ ਸ਼ਲਾਘਾਯੋਗ ਕਦਮ ਹੈ, ਜਿਹਦੇ ਵਿੱਚ ਹਰ ਵਰਗ ਦੇ ਲੋਕਾਂ ਨੂੰ ਇੰਨਾ ਵਧੀਆ ਫੈਸਲਾ, ਜੇ ਇੰਨਾ ਵਧੀਆ ਫੈਸਲਾ ਦਿੱਤਾ ਇਹਨਾਂ ਨੇ। ਮੇਰਾ ਬਿੱਲ ਆਉਂਦਾ ਸੀ ਮਹੀਨੇ ਦਾ ਜਾਂ ਦੋ ਮਹੀਨੇ ਦਾ ਲਾ ਕੇ ਚੱਲੋ ਕਿ ਚੌਦਾਂ ਪੰਦਰਾਂ ਹਜ਼ਾਰ ਕਿਤੇ ਨਹੀਂ ਸੀ ਗਿਆ। ਠੀਕ ਹੈ ਜੀ। ਹੁਣ ਮੈਨੂੰ ਇਹ ਹੈ ਕਿ ਮੈਨੂੰ ਬੜੀ ਖੁਸ਼ੀ ਨਾਲ ਕਹਿਣਾ ਪੈਂਦਾ ਕਿ ਪੰਜਾਬ ਸਰਕਾਰ ਦਾ ਮੈਂ ਧੰਨਵਾਦ ਵੀ ਕਰਦਾ ਕਿ ਮੇਰੀ ਸੇਵਿੰਗ ਹੋ ਰਹੀ ਹੈ ਪੰਦਰਾਂ ਹਜ਼ਾਰ ਦੀ, ਕਿ ਮੈਂ ਉਸ ਪੰਦਰਾਂ ਹਜ਼ਾਰ ਨੂੰ ਮੈਂ ਕਿਤੇ ਵੀ ਅਲੱਗ ਯੂਜ਼ ਕਰ ਸਕਦਾ। bhagwant mann ਸਰਕਾਰ ਦਾ ਮੈਂ ਬਹੁਤ ਧੰਨਵਾਦ ਕਰਦਾ ਕਿ ਜੇ ਉਹ ਕਿ ਜਿਨ੍ਹਾਂ ਨੇ ਇਹ ਵਧੀਆ ਫੈਸਲਾ ਲੈ ਕੇ ਕਿ ਲੋਕਾਂ ਨੂੰ ਬਹੁਤ ਵੱਡੀ ਰਾਹਤ ਦਿੱਤੀ ਹੈ ਛੇ ਸੌ ਯੂਨਿਟ ਦੀ, ਕਿ ਮੈਂ ਇਹ ਇਹ ਵੀ ਅੱਗੇ ਤੋਂ ਇਹ ਇਹ ਵੀ ਚਾਹਾਂ ਕਿ bhagwant mann ਸਰਕਾਰ ਆਉਣ ਵਾਲੇ ਟਾਈਮ 'ਚ ਵੀ ਹੋਰ ਵੀ ਵਧੀਆ ਫੈਸਲੇ ਲਏਗੀ, ਲੋਕਾਂ ਲੋਕ ਹਿੱਤ ਫੈਸਲੇ ਹੋਣਗੇ।